ਅਕਾਲ ਅਕੈਡਮੀ ਧਾਲੀਵਾਲ ਬੇਟ ਤੇ ਅਕਾਲ ਅਕੈਡਮੀ ਰਾਏਪੁਰ ਪੀਰ ਬਖਸ਼ ਵਿੱਚ ਬਤੌਰ ਗੱਤਕਾ ਅਧਿਆਪਕ ਦੀ ਸੇਵਾ ਨਿਭਾ ਰਹੇ ਵਿਅਕਤੀ ਦੀ ਥਾਣਾ ਫੱਤੂ ਢੀਂਗਾ ਅਧੀਨ ਕਪੂਰਥਲਾ ਤੋਂ ਸੁਲਤਾਨਪੁਰ ਲੋਧੀ ਮੁੱਖ ਮਾਰਗ ਤੇ ਮੌੜ ਮੰਡੀ ਦੇ ਨਜ਼ਦੀਕ ਬੁੱਧਵਾਰ ਸਵੇਰੇ ਗੜੀ ਸੜੀ ਹਾਲਤ 'ਚ ਲਾਸ਼ ਮਿਲੀ ਹੈ। ਪੈਟਰੋਲ ਪੰਪ ਦੇ ਕੋਲ ਮਿੱਟੀ ਵਿੱਚ ਨੱਪੀ ਹੋਈ ਲਾਸ਼ ਮਿਲਣ ਤੋਂ ਬਾਅਦ ਸਨਸਨੀ ਦਾ ਮਾਹੌਲ ਹੈ। ਦਰਅਸਲ ਵਿਅਕਤੀ ਦੀ ਪਛਾਣ ਸੋਧ ਸਿੰਘ ਸਰਹਾਲੀ ਕਲਾਂ ਦੇ ਵਜੋਂ ਹੋਈ ਹੈ। ਮ੍ਰਿਤਕ ਦੀ ਪਛਾਣ ਉਸਦੇ ਭਰਾ ਵੱਲੋਂ ਕੀਤੀ ਗਈ। ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਉਹਨਾਂ ਦਾ ਭਰਾ ਦੇ ਗੁੰਮਸ਼ੁਦਗੀ ਦੀ ਰਿਪੋਰਟ ਥਾਣਾ ਭੁਲੱਥ ਵਿੱਚ ਦਰਜ ਕਰਵਾਈ ਗਈ ਸੀ, ਪਰ ਪੁਲਿਸ ਨੇ ਕੋਈ ਸਹਿਯੋਗ ਨਹੀਂ ਦਿੱਤਾ ਤੇ ਆਪਣੇ ਪੱਧਰ ਤੇ ਆਪਣੇ ਭਰਾ ਦੀ ਭਾਲ ਕਰਦੇ ਰਹੇ। ਇਹ ਵੀ ਦੱਸਿਆ ਕਿ ਉਹਨਾਂ ਦਾ ਭਰਾ ਦਾ ਮੋਟਰਸਾਈਕਲ ਜੋ ਉਹਨਾਂ ਦੇ ਨਾਮ ਤੇ ਦਰਜ ਹੈ, ਤਲਵੰਡੀ ਚੌਧਰੀਆਂ ਪੁਲਿਸ ਨੂੰ ਉਸੇ ਦਿਨ ਬਰਾਮਦ ਹੋ ਗਿਆ ਸੀ, ਪਰ ਪੁਲਿਸ ਨੇ ਉਹਨਾਂ ਦਾ ਕੋਈ ਇਤਲਾਹ ਨਹੀਂ ਦਿੱਤੀ। ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੀ ਉਹਨਾਂ ਨੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ।
ਅਕਾਲ ਅਕੈਡਮੀ ਧਾਲੀਵਾਲ ਬੇਟ ਤੇ ਅਕਾਲ ਅਕੈਡਮੀ ਰਾਏਪੁਰ ਪੀਰ ਬਖਸ਼ ਗੱਤਕਾ ਟੀਚਰ ਆ ਤੇ ਭੁਲੱਥ ਰਹਿੰਦੇ ਸੀਗੇ ਤੇ ਭੁਲੱਥ ਤੋਂ ਸ਼ੁੱਕਰਵਾਰ ਤੁਰਿਆ ਫੋਨ ਕਰਕੇ ਤੇ ਵੀ ਮੈਂ ਛੁੱਟੀਆਂ ਹੋਈਆਂ ਵਾ, ਲੜਾਈ ਦਾ ਕਰਕੇ ਜਿਹੜਾ ਸਕੂਲ ਬੰਦ ਆ ਤੇ ਮੈਂ ਪਿੰਡ ਆ ਰਿਹਾ ਵਾਂ।
ਹੂੰ ਹੂੰ
ਤੇ ਉੱਥੋਂ ਤੁਰ ਪਿਆ ਤੇ ਮੁੜ ਕੇ ਪਿੰਡ ਨਹੀਂ ਪਹੁੰਚਿਆ। ਉਦੋਂ ਦੀ ਅਸੀਂ ਮਿਸਿੰਗ ਕੰਪਲੇਨ ਲਿਖਾਈ ਆ। ਮਿਸਿੰਗ ਕੰਪਲੇਨ ਉੱਥੇ ਭੁਲੱਥ ਲਿਖਾਈ, ਭੁਲੱਥ ਥਾਣਾ ਹੈਗਾ, ਉੱਥੇ ਲਿਖਾਈ ਸੀਗੀ।
ਕੰਪਲੀਟ।
ਉੱਥੇ ਅਸੀਂ ਆਪਣੇ ਬਿਹਾਫ 'ਤੇ ਸਾਰੀ ਜਿਹੜੇ ਕੈਮਰੇ ਕੁਮਰੇ ਲੱਭੇ ਨੇ, ਆਪਣੇ ਬਿਹਾਫ 'ਤੇ ਕਾਰਵਾਈ ਕੀਤੀ ਆ। ਪੁਲਿਸ ਨੇ ਵੀ ਸਾਨੂੰ ਉੱਥੇ ਕੋਈ ਸਪੋਰਟ ਨਹੀਂ ਕੀਤੀ। ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਜਿਹੜਾ ਸਾਡਾ ਮੋਟਰਸਾਈਕਲ ਆ, ਉਹ ਸ਼ੁੱਕਰਵਾਰ ਦਾ ਹੀ ਪੁਲਿਸ ਨੇ ਬਰਾਮਦ ਕਰ ਲਿਆ, ਜਿਹਦਾ ਨੰਬਰ ਆ PB 46 AC 9905। ਇਹਨੇ ਸ਼ੁੱਕਰਵਾਰ ਦਾ ਬਰਾਮਦ ਕੀਤਾ। ਇਹ ਮੋਟਰਸਾਈਕਲ ਮੇਰੇ ਨਾਂ 'ਤੇ ਰਜਿਸਟਰਡ ਆ। ਜਦੋਂ ਆਪਣੀ ਨੰਬਰ ਪਲੇਟ ਸਰਕਾਰੀ ਆਉਂਦੀ ਹੈ ਤੇ ਆਪਣਾ ਨੰਬਰ ਜਿਹੜਾ ਨਾਲ ਉਹਦੇ ਅਟੈਚ ਹੁੰਦਾ, ਤੇ ਸਾਨੂੰ ਇਹਨਾਂ ਨੇ ਉਦੋਂ ਦੀ ਕੋਈ ਇਤਲਾਹ ਨਹੀਂ ਦਿੱਤੀ ਵੀ ਤੁਹਾਡਾ ਮੋਟਰਸਾਈਕਲ ਇੱਦਾਂ ਸਾਡੇ ਕੋਲ ਬਰਾਮਦ ਹੋਇਆ। ਅੱਜ ਇਹਨਾਂ ਨੂੰ ਲਾਸ਼ ਮਿਲੀ ਆ, ਛੇਵੇਂ ਦਿਨ ਆ ਕੇ ਲਾਸ਼ ਮਿਲੀ ਇਹਨਾਂ ਨੂੰ ਮੰਡੀ ਮੋੜ, ਤੇ ਇਹਨਾਂ ਨੇ ਅੱਜ ਸਾਡੇ ਨਾਲ ਰਾਬਤਾ ਕੀਤਾ ਕਿ ਭਾਈ ਤੁਹਾਡਾ ਇੱਥੇ ਮੋਟਰਸਾਈਕਲ ਸਾਨੂੰ ਮਿਲਿਆ ਵਾ ਤੇ ਇੱਕ ਸਾਨੂੰ ਲਾਸ਼ ਮਿਲੀ ਆ, ਇਹਦਾ ਤੁਸੀਂ ਆਣ ਕੇ ਪਤਾ ਕਰੋ ਵੀ ਤੁਹਾਡੀ ਆ। ਕੀੜੇ ਪਏ ਮੇਰੇ ਭਰਾ ਦੇ। ਲਾਸ਼ ਵੇਖੀ ਅੱਜ ਅਸੀਂ, ਅੱਜ ਸਾਨੂੰ ਪਤਾ ਲੱਗਾ ਵੀ ਸਾਡੇ ਭਰਾ ਦੀ ਲਾਸ਼ ਆ। ਸ਼ੁੱਕਰਵਾਰ ਦਾ ਜੇ ਪੁਲਿਸ ਨੂੰ ਮੋਟਰਸਾਈਕਲ ਮਿਲਿਆ ਤੇ ਇਹਨਾਂ ਨੇ ਸਾਡੇ ਨਾਲ ਰਾਬਤਾ ਕਿਉਂ ਨਹੀਂ ਕੀਤਾ? 6 ਦਿਨ ਹੋ ਗਏ, ਅਸੀਂ ਸਾਰੇ ਕੈਮਰੇ ਆਪ ਘੋਖਣ ਡਏ ਆ, ਸਾਡੇ ਨਾਲ ਕੋਈ ਪੁਲਿਸ ਨੇ ਜ਼ੀਰੋ ਸਪੋਰਟ ਕੀਤੀ ਆ। ਅਸੀਂ ਸੁਖਪਾਲ ਸਿੰਘ ਖਹਿਰਾ ਜੀ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਰਾਬਤਾ ਕੀਤਾ ਪੁਲਿਸ ਨਾਲ, ਪਰ ਪੁਲਿਸ ਨੇ ਸਿਰਫ ਸਾਨੂੰ ਕੱਲ੍ਹ ਇੱਕ ਮੁਲਾਜ਼ਮ ਦਿੱਤਾ, ASI Sukhdev Singh. ਉਸ ਤੋਂ ਪਹਿਲਾਂ ਸਾਨੂੰ ਕੋਈ ਪੁਲਿਸ ਮੁਲਾਜ਼ਮ ਨਹੀਂ ਦਿੱਤਾ, ਕੋਈ ਪੁਲਿਸ ਸਪੋਰਟ ਨਹੀਂ ਦਿੱਤੀ। ਅਸੀਂ ਆਪਣੇ ਬਿਹਾਫ 'ਤੇ ਜਿਹੜੇ ਕੈਮਰੇ ਘੋਖਿਆ, 11:52 ਤੇ ਭੁਲੱਥ ਚੋਂ ਨਿਕਲਦਾ। ਉਸ ਤੋਂ ਬਾਅਦ BK ਇੱਕ ਹੈਗਾ ਵਾ, ਕੀ ਬੋਲਦੇ ਉਹਨੂੰ, ਸਟੋਰ ਹੈਗਾ, ਉੱਥੋਂ ਨਿਕਲਦਾ। ਫਿਰ 12:20 ਤੇ ਮੰਨ ਲਓ ਮਨਸੂਰ ਵਾਲਾ ਬੇਟ ਆ, ਉੱਥੋਂ ਨਿਕਲਦਾ 12:20 ਤੇ। ਸਾਰੀ ਪੜਤਾਲ ਅਸੀਂ ਆਪ ਕੀਤੀ, ਸਾਨੂੰ ਪੁਲਿਸ ਨੇ ਕੋਈ ਸਪੋਰਟ ਨਹੀਂ ਕੀਤੀ। ਜੇ ਸਾਨੂੰ ਪੁਲਿਸ ਨੇ ਉਦੋਂ ਦੀ ਸਪੋਰਟ ਕੀਤੀ ਹੁੰਦੀ, ਸਾਡਾ ਭਰਾ ਬਚ ਜਾਣਾ ਸੀ।
ਪੁਲਿਸ ਨੇ ਦੱਸਿਆ ਵਾ, ਫੱਤੂ ਢਿੰਗੇ ਜਿਹੜੇ ਹੈਗੇ ਨੇ, ਮੈਡਮ ਹੈਗੇ ਨੇ, SHO ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਆਈ ਵਿਟਨੈਸ ਨੇ ਸਾਨੂੰ ਦੱਸਿਆ ਵਾ ਕਿ ਉਸ ਦਿਨ ਸ਼ੁੱਕਰਵਾਰ ਤਕਰੀਬਨ 1:30 ਵਜੇ ਦਾ ਸਮਾਂ ਸੀਗਾ ਤੇ ਉਦੋਂ ਉੱਥੇ ਮਤਲਬ ਇਹ ਜਿਹੜਾ ਮੋਟਰਸਾਈਕਲ ਸਾਡੇ ਵਾਲਾ ਇੱਥੋਂ ਇਹ ਦੋ ਗੱਡੀਆਂ ਵਾ ਜਿਨ੍ਹਾਂ ਦੇ ਨੰਬਰ ਨਹੀਂ ਹੈਗੇ, ਇੱਕ ਸ਼ਾਇਦ ਕਾਲੀ ਤੇ ਇੱਕ ਚਿੱਟੀ, ਦੋ ਗੱਡੀਆਂ ਉੱਥੇ, ਉਹ ਦੋ ਗੱਡੀਆਂ 'ਚ ਬੰਦੇ ਉਤਰਦੇ ਆ, ਇਹਨਾਂ ਕੁੱਟਮਾਰ ਕਰਦੇ ਆ ਤੇ ਚੁੱਕ ਕੇ ਇਹਨੂੰ ਗੱਡੀ ਸੁੱਟ ਲੈਂਦੇ ਆ। ਇਹ ਸਾਨੂੰ ਹੁਣ ਪੁਲਿਸ ਨੇ ਦੱਸਿਆ ਵਾ। ਜੇਕਰ ਪੁਲਿਸ ਨੂੰ ਇਸ ਚੀਜ਼ ਦਾ ਪਤਾ ਸੀ ਤਾਂ ਪੁਲਿਸ ਨੇ ਇਸ ਚੀਜ਼ ਦੀ ਇਨਕੁਆਇਰੀ ਕਿਉਂ ਨਹੀਂ ਕੀਤੀ? ਸਾਡਾ ਇਹ ਸਵਾਲ ਹੈ ਕਿ ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਆ ਵੀ ਜੇ ਤੁਸੀਂ ਤਨਖਾਹਾਂ ਲੈਂਦੇ ਹੋ, ਸਾਡੇ ਸਿਰੋਂ ਟੈਕਸ ਜਾਂਦਾ ਗੌਰਮੈਂਟ ਨੂੰ, ਸਾਡੇ ਸਿਰੋਂ ਟੈਕਸ ਜਾਂਦਾ, ਅਸੀਂ ਟੈਕਸ ਤਾਰਦੇ ਹਾਂ ਗੌਰਮੈਂਟ ਨੂੰ। ਜੇ ਤੁਸੀਂ ਤਨਖਾਹਾਂ ਲੈਂਦੇ ਹੋ ਤਾਂ ਮਿਹਰਬਾਨੀ ਕਰਕੇ ਮਾਵਾਂ ਦੇ ਪੁੱਤ ਬਚਾ ਲਿਆ ਕਰੋ।
ਇਹ ਜਦੋਂ ਸਵੇਰੇ ਸਾਨੂੰ ਫੋਨ ਆਇਆ ਥਾਣੇ ਕਿ ਕੋਈ ਡੈੱਡ ਬੋਡੀ ਹੈ ਜਿਹਦੀ ਸਮੈਲ ਕਾਫੀ ਆ ਰਹੀ ਹੈ, ਤੇ ਮਤਲਬ ਕਿ ਇੱਥੇ ਤੋਂ ਵੇਖਿਆ ਡੈੱਡ ਬੋਡੀ ਅਣਪਛਾਤੀ
ਅੱਛਾ ਜੀ।
ਪਛਾਣ ਨਹੀਂ ਹੋ ਰਹੀ ਸੀ। ਤੇ ਬਾਅਦ ਵਿੱਚ ਜਦੋਂ ਮੌਕੇ 'ਤੇ ਪਹੁੰਚ ਕੇ ਦੇਖਿਆ ਤੇ ਪਰਸ ਵੈਰੀ ਆਲੇ ਦੁਆਲਾ ਚੈੱਕ ਕੀਤਾ, ਕੱਪੜੇ ਚੈੱਕ ਕੀਤੇ, ਵਿੱਚ ਪਰਸ ਮਿਲਿਆ। ਪਰਸ ਤੋਂ ਆਧਾਰ ਕਾਰਡ, ਜਿੱਥੋਂ ਉਹਨਾਂ ਦੇ ਫੈਮਿਲੀ ਨਾਲ ਕਨੈਕਟ ਕੀਤਾ ਗਿਆ।
ਹੂੰ ਹੂੰ।
ਫਿਰ ਉਹ ਜਿਹੜੀ ਆ ਸਰਹਾਲੀ ਪਿੰਡ ਹੈ ਹੁੰਦਾ ਸਰਹਾਲੀ, ਹਾਂ ਸਰਹਾਲੀ, ਉਹ ਤੋਂ ਆ ਕੇ ਉਹਨਾਂ ਨੇ ਹੁਣ ਵੇਖਿਆ ਵਾ ਤੇ ਉਹ ਕਹਿੰਦੇ ਠੀਕ ਹੈ ਸਾਡੇ ਬੰਦਾ। ਇਹ ਸਾਨੂੰ ਮੁੰਡੀ ਮੋੜ ਤੋਂ ਇੱਕ HP petrol pump ਆ, ਫੱਤੂ ਢਿੰਗੇ ਤੋਂ ਥੋੜ੍ਹਾ ਅੱਗੇ ਜਾ ਕੇ ਤੇ ਉਹਦੇ ਆਪਣੇ 200 ਕੁ ਮੀਟਰ ਅੱਗੇ ਜਾ ਕੇ ਰਾਈਟ ਸਾਈਡ 'ਤੇ ਮੁੰਡੀ ਮੋੜ ਤੋਂ ਪਿੱਛੇ ਤੇ
ਹਾਂਜੀ।
ਠੀਕ ਹੈ।
ਪੈਟਰੋਲ ਪੰਪ ਤੋਂ ਅੱਗੇ। ਇਹਦੇ ਵਿੱਚ ਇਹਦੇ ਫਾਦਰ ਸਾਹਿਬ ਆ ਗੁਰਨਾਮ ਸਿੰਘ, ਸਰਦਾਰ ਗੁਰਨਾਮ ਸਿੰਘ। ਇੱਕ ਇਹ ਜਿਹੜਾ ਲੜਕਾ ਵਾ, ਇਹਦੀ ਮਦਰ ਇਨ ਲਾ ਸੌਂਦ ਸਿੰਘ ਮੁਤਾਬਕ ਆਧਾਰ ਕਾਰਡ ਦੀ। ਅਗਲੀ ਕਾਰਵਾਈ ਹੁਣ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਹੈ ਪੁੱਛ ਗਿੱਛ ਪਹਿਲਾਂ ਇਹਨਾਂ ਨਾਲ ਪੁੱਛ ਵੇਖਾਂ ਕੀ ਇਹਦੇ ਹਾਲਾਤ ਆ, ਕਿੱਥੇ ਕਿੱਥੇ ਜੌਬ ਕਰਦਾ ਸੀ। ਜਿੱਦਾਂ ਇਹਨਾਂ ਦੱਸਣ ਮੁਤਾਬਕ ਹੈਗਾ ਘੁੱਗੂ ਸ਼ੋਰ ਤੇ ਭੁਲੱਥ ਗੱਤਕਾ ਸਿਖਾਉਣ ਦਾ ਟੀਚਰ ਸੀ। ਤੇ ਹੁਣ ਉਹਨਾਂ ਦੇ ਜਿਹੜੇ ਆ ਵੀ ਬੁਲਾ ਮਿਲ ਕੇ ਇਹਨਾਂ ਨਾਲ ਗੱਲਬਾਤ ਕਰਕੇ ਤੇ ਫਿਰ ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆ ਕੇ।